ਤਾਂ ਕਿਸਾਨਾਂ ਦੀ ਇਸ ਜੰਗ ਦੇ ਵਿੱਚ ਹੁਣ Delhi ਦੀ ਵਾਰੀ ਹੈ। ਕਿਸਾਨ Delhi ਵੱਲ ਕੂਚ ਕਰਨ ਦੇ ਲਈ ਬੱਝੇ ਨੇ। ਇਸ ਸਭ ਦੇ ਵਿਚਾਲੇ ਦੱਸ ਦਈਏ ਕਿ Shambhu border ਵੀ ਸੀਲ ਕਰ ਦਿੱਤਾ ਗਿਆ ਹੈ। ਹਰਿਆਣਾ ਨੂੰ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਬਾਰਡਰਾਂ ਤੇ ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਹਾਲਾਂਕਿ ਕਿਸਾਨ ਵੀ ਵੱਧ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਉਹ ਜਾ ਕੇ ਰਹਿਣਗੇ ਤੇ ਜਿੱਥੇ ਰੋਕਿਆ ਗਿਆ ਉੱਥੇ ਹੀ ਉਹਨਾਂ ਦੇ ਵੱਲੋਂ ਆਪਣਾ ਮੋਰਚਾ ਖੋਲ ਦਿੱਤਾ ਜਾਵੇਗਾ। ਤਾਂ News18 ਤੇ ਮਹਾ ਕਵਰੇਜ ਲਗਾਤਾਰ ਜਾਰੀ ਹੈ। ਵੱਖ-ਵੱਖ ਥਾਵਾਂ ਤੋਂ ਸਾਡੇ ਸਹਿਯੋਗੀ ਜੁੜੇ ਨੇ। ਗਰਾਊਂਡ ਜ਼ੀਰੋ ਤੋਂ ਸਭ ਤੋਂ ਪਹਿਲਾਂ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਕਿਸਾਨਾਂ ਦੇ ਇਸ ਮਹਾ ਅੰਦੋਲਨ ਦੀਆਂ। 26 ਤੇ 27 ਨਵੰਬਰ ਨੂੰ Delhi ਕੂਚ ਕਰਨ ਦਾ ਐਲਾਨ ਕਿਸਾਨਾਂ ਨੇ ਕੀਤਾ ਹੈ। ਪਾਬੰਦੀਆਂ ਬਹੁਤ ਨੇ, ਪਰ ਪਾਬੰਦੀਆਂ ਦੇ ਬਾਵਜੂਦ ਹੌਸਲੇ ਬੁਲੰਦ ਨੇ, ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਸਿੱਧਾ ਰੁਖ ਕਰਦੇ ਹਾਂ Shambhu border ਦਾ, ਮਨੋਜ ਕੁਮਾਰ ਮੇਰੇ ਸਹਿਯੋਗੀ ਜੁੜੇ ਹੋਏ ਨੇ ਲਾਈਵ। ਤਾਂ ਮਨੋਜ, ਫਿਲਹਾਲ ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ? ਕੀ ਕੁਝ ਨਜ਼ਰ ਤੁਹਾਨੂੰ ਆ ਰਿਹਾ ਹੈ? ਹਰਿਆਣਾ ਪੁਲਿਸ ਦੇ ਵੱਲੋਂ ਕੀ ਕੁਝ ਇੰਤਜ਼ਾਮ ਕੀਤੇ ਜਾ ਰਹੇ ਨੇ ਕਿਸਾਨਾਂ ਨੂੰ ਰੋਕਣ ਦੇ ਲਈ? ਤਾਂ ਕੀ ਕੋਈ ਕਿਸਾਨ ਆਗੂ ਜਾਂ ਟਰਾਲੀਆਂ ਪਹੁੰਚਣੀਆਂ ਸ਼ੁਰੂ ਹੋਈਆਂ ਨੇ ਜਾਂ ਫਿਰ ਨਹੀਂ? ਸੂਰਜ ਭਾਨ ਵੀ ਮੇਰੇ ਸਹਿਯੋਗੀ ਨੇ, ਉਹਨਾਂ ਦੇ ਕੋਲੋਂ ਵੀ ਜਾਣਾਂਗੇ ਕੀ ਹਾਲ ਹੈ। ਪਰ ਮਨੋਜ, ਪਹਿਲਾਂ ਤੁਸੀਂ ਦੱਸੋ ਤੇ ਤਸਵੀਰਾਂ ਚਾਹਾਂਗੇ ਤੁਸੀਂ ਆਪਣੇ ਕੈਮਰੇ ਦੀ ਨਜ਼ਰ ਨਾਲ ਦਿਖਾਓ।
बिल्कुल अमृत, देखिए इस वक्त Shambhu border पे मैं हूं और माहौल जो है वो बेहद तनावपूर्ण बना हुआ है। हैवी बैरिकेडिंग यहाँ पर हरियाणा पुलिस ने कर दी है। Shambhu border का ये इलाका और देखिए किस तरीके से जो बैरिकेड है, बड़े बड़े बैरिकेड यहाँ पर लगाए गए हैं, उनको बाकायदा चैन से बांधा हुआ। और बैरिकेड के दूसरी तरफ जो किसान हैं, जो प्रदर्शनकारी हैं, वो लगातार केंद्र सरकार के खिलाफ, हरियाणा सरकार के खिलाफ नारेबाजी कर रहे हैं। लगातार उनसे पीछे हटने की अपील की जा रही है और जैसे जैसे समय बढ़ रहा है जो किसानों की तादाद है वो भी यहाँ पर लगातार बढ़ती जा रही है। अम्बाला पुलिस के साथ साथ यहाँ पर जो रैपिड एक्शन फोर्स है उसके जवान भी हमें यहाँ पर दिखाई दे रहे हैं और जो नारेबाजी वो लगातार हो रही है। दंगा नियंत्रक वाहन हो चाहे वाटर कैनन हो, वो सारे अरेंजमेंट यहाँ पर किए हुए हैं। देखिए किस तरीके से जो पुलिस बल है वो यहाँ पर तैनात है। एक नज़ारा मैं आपको दिखाना चाहूँगा। देखिए हरियाणा पुलिस के जो जवान है वो बेहद मुस्तैदी के साथ यहाँ पर सुबह से ही डटे हुए हैं। सभी को बार बार हिदायतें भी दी जा रही हैं। और ये देखिए ये जो सड़क है जहाँ हम अभी देख रहे हैं जाती है, लेकिन दूसरी तरफ देखें ये पुल है घग्गर नदी का, दूसरी तरफ भी इसी तरीके से बैरिकेडिंग की गई है और दूसरी तरफ पर भी जो पुलिस।
Shambhu border ਤੇ ਤੁਸੀਂ ਦੇਖਿਆ ਕਿ ਮਾਹੌਲ ਹੁਣ ਸਥਿਤੀ ਤਣਾਅਪੂਰਵਕ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਭਾਰੀ ਬੈਰੀਕੇਟਿੰਗ ਕਰ ਦਿੱਤੀ ਗਈ ਹੈ ਤੇ ਕਿਸਾਨ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ। ਲੰਬੀ ਡੱਬਵਾਲੀ ਬਾਰਡਰ ਤੋਂ ਸੂਰਜਪਾਨ ਮੇਰੇ ਸਹਿਯੋਗੀ ਜੁੜੇ ਨੇ। ਤਾਂ ਸੂਰਜ, ਫਿਲਹਾਲ ਦਿਨ ਦੀ ਸ਼ੁਰੂਆਤ ਹੋਈ ਸੀ ਤਾਂ ਦੇਖਿਆ ਸੀ ਕਿਸਾਨਾਂ ਦੀ ਗਿਣਤੀ ਥੋੜੀ ਘੱਟ ਜ਼ਰੂਰ ਸੀ, ਪਰ ਉਸ ਵੇਲੇ ਵੀ ਕਿਸਾਨ ਕਹਿ ਰਹੇ ਸੀ ਕਿ ਜਿਵੇਂ ਜਿਵੇਂ ਸਮਾਂ ਅੱਗੇ ਵਧੇਗਾ ਸਾਡੀ ਸੰਖਿਆ ਵਧੇਗੀ, ਸਾਡੀਆਂ ਜਥੇਬੰਦੀਆਂ ਨਾਲ ਆਉਣਗੀਆਂ। ਫਿਲਹਾਲ ਕੀ ਕੁਝ ਤੁਸੀਂ ਦੇਖ ਪਾ ਰਹੇ ਹੋ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ?
ਬਿਲਕੁਲ ਅੰਮ੍ਰਿਤ, ਡੱਬਵਾਲੀ ਬਾਰਡਰ ਤੁਹਾਨੂੰ ਦਿਖਾ ਰਿਹਾ, ਤੁਸੀਂ ਵੇਖ ਸਕਦੇ ਹੋ ਹਰਿਆਣਾ ਡੱਬਵਾਲੀ ਬਾਰਡਰ ਤੇ ਅਸੀਂ ਖੜੇ ਹਾਂ ਕਿ ਟੈਂਟ ਲੱਗਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਤੁਹਾਨੂੰ ਬੈਰੀਕੇਡ ਸਾਹਮਣੇ ਨਜ਼ਰ ਆ ਰਹੇ ਹੋਣਗੇ ਔਰ ਹਰਿਆਣਾ ਦੀ ਐਂਟਰੀ ਪੁਆਇੰਟ ਵੀ ਤੁਹਾਨੂੰ ਨਜ਼ਰ ਆ ਰਹੀ ਹੈ। ਉਸ ਪਾਸੇ ਹਰਿਆਣਾ ਵਾਲੇ ਪਾਸੇ ਕਾਫੀ ਵੱਡੀ ਗਿਣਤੀ ਵਿੱਚ ਫੋਰਸਸ ਹੈ ਉਹ ਤੈਨਾਤ ਕੀਤੀ ਗਈ ਹੈ। ਟੈਂਟ ਤੁਸੀਂ ਵੇਖ ਸਕਦੇ ਹੋ ਕਿ ਟੈਂਟ ਲਾ ਕੇ ਤੇ ਸਟੇਜ ਦੀ ਕਾਰਵਾਈ ਸ਼ੁਰੂ ਹੋਣੀ ਹੈ ਔਰ ਜਿਸ ਨੂੰ ਲੈ ਕੇ ਸਟੇਜ ਵਾਸਤੇ ਜਿਹੜੇ ਸਪੀਕਰ ਨੇ ਜਾਂ ਸਾਊਂਡ ਦਾ ਸਿਸਟਮ ਹੈ ਉਸ ਨੂੰ ਤਿਆਰ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਵੱਡੇ ਵੱਡੇ ਸਪੀਕਰ ਨੇ ਜਿਹੜੇ ਐਂਪਲੀਫਾਇਰ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਚਾਦਰਾਂ ਵਿਛਾਉਂਦੇ ਇਹ ਟੈਂਟ ਵਾਲੇ ਨਜ਼ਰ ਆ ਰਹੇ ਹੋਣਗੇ, ਕਿਉਂਕਿ ਕਰੀਬ 11 ਵਜੇ ਤੋਂ 12 ਵਜੇ ਦੇ ਵਿੱਚ ਵਿੱਚ ਕਾਫੀ ਵੱਡੀ ਗਿਣਤੀ ਵਿੱਚ ਕਿਸਾਨ ਜਥੇਬੰਦੀਆਂ ਦੇ ਇੱਥੇ ਆਗੂ ਪਹੁੰਚਣੇ ਸ਼ੁਰੂ ਹੋ ਜਾਣੇ, ਕਿਸਾਨ ਪਹੁੰਚਣੇ ਸ਼ੁਰੂ ਹੋ ਜਾਣਗੇ। ਟਰੈਕਟਰ ਦੇ ਵਿੱਚ ਤੁਸੀਂ ਟੈਂਟ ਵਾਲਾ ਸਮਾਨ ਲੱਦਿਆ ਹੋਇਆ ਦੇਖ ਸਕਦੇ ਹੋ ਔਰ ਤਾਂ ਕਰਕੇ ਕਿਸਾਨ ਨੇ ਜਿਹੜੇ ਹਾਲਾਂਕਿ ਸਵੇਰ ਤੋਂ ਹੀ ਕਿਸਾਨ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ, ਕਾਫੀ ਵੱਡੀ ਗਿਣਤੀ 'ਚ ਕਿਸਾਨ ਪਹੁੰਚ ਰਹੇ ਨੇ ਇੱਥੇ। ਹਾਲਾਂਕਿ ਉਨੀ ਜ਼ਿਆਦਾ ਗਿਣਤੀ ਉੱਥੇ ਨਹੀਂ ਹੈ, ਹਾਲਾਂਕਿ 8-10 ਟਰੈਕਟਰ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਦਾ ਜਿਹੜਾ ਜਮਾਵੜਾ ਕਿਸਾਨਾਂ ਦਾ ਲੱਗਿਆ ਹੋਇਆ ਹੈਗਾ। ਤਾਂ ਕਰਕੇ ਟਰੈਕਟਰ ਟਰਾਲੀਆਂ ਦੇ ਵਿੱਚ ਜਿਹੜੇ ਇਹਨਾਂ ਦੇ ਟੈਂਟ ਟਾਈਪ ਲੱਗੇ ਹੋਏ ਨੇ, ਟਰਾਲੀਆਂ ਨੂੰ ਜਿਹੜਾ ਇੱਕ ਤਰ੍ਹਾਂ ਦਾ ਵਾਟਰਪ੍ਰੂਫ ਇਹਨਾਂ ਨੇ ਕੀਤਾ ਹੋਇਆ ਔਰ ਖਾਣ ਪੀਣ ਦਾ ਜਿਹੜਾ ਸਮਾਨ ਹੈ, ਰੋਟੀ ਤਿਆਰ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਜਿਹੜੇ ਲੰਗਰ ਦੇ ਇੰਤਜ਼ਾਮ ਹੈ ਜਿਹੜੇ ਇਹਨਾਂ ਵੱਲੋਂ ਕੀਤੇ ਜਾ ਰਹੇ ਨੇ। ਤਾਂ ਕਰਕੇ ਫਿਲਹਾਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸਵੇਰ ਦਾ ਟਾਈਮ ਹੈ, ਬ੍ਰੇਕਫਾਸਟ ਜਾਂ ਖਾਣਾ ਬਣਾਉਣ ਵਾਸਤੇ ਜਿਹੜੇ ਇੰਤਜ਼ਾਮ ਹੈ ਇਹਨਾਂ ਨੂੰ ਕੀਤੇ ਜਾ ਰਹੇ ਨੇ। ਆਟਾ ਗੁੰਨੀ ਜਾਂਦੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਆਪਾਂ ਇਹਨਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਪਰ ਕਿਤੇ ਨਾ ਕਿਤੇ ਜਾ ਕੇ ਕਾਫੀ ਉਤਸ਼ਾਹ ਦੇ ਵਿੱਚ ਕਿਸਾਨ ਨੇ ਔਰ ਸਬਜ਼ੀ ਤੋਂ ਲੈ ਕੇ ਲੰਗਰ ਹੈ ਜਿਹੜਾ ਤਿਆਰ ਕੀਤਾ ਜਾ ਰਿਹਾ। ਆਪਾਂ ਗੱਲਬਾਤ ਕਿਸਾਨਾਂ ਨਾਲ ਕਰਦੇ ਹਾਂ। ਭਾਜੀ, ਤਿਆਰੀ ਹੈ ਫਿਰ ਪੂਰੀ ਅੱਗੇ ਜਾਣ ਦੀ ਜਾਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਖਾਣਾ ਖੁਣਾ ਬਣਾ ਰਹੇ ਹੋ?
ਅਸੀਂ ਇਸ ਤਰ੍ਹਾਂ ਹੈਗਾ, ਅੱਗੇ ਦਿੱਲੀ ਜਾਣ ਵਾਸਤੇ ਅਸੀਂ ਆਏ ਸੀ ਇੱਥੇ, ਜਦੋਂ ਕਿ ਸਾਨੂੰ ਇੱਥੇ Haryana government ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਰੋਕਿਆ ਤੇ ਸਾਡੇ ਮਗਰਲੇ ਜਿਹੜੇ ਵੱਡੇ ਲੀਡਰ ਆ ਰਹੇ ਆ, ਜਿਵੇਂ ਉਹ ਮੁਨਾਸਬ ਸਮਝਣਗੇ ਅਸੀਂ ਉਸ ਤਰ੍ਹਾਂ ਕਰਾਂਗੇ। ਅਸੀਂ ਜਾਂ ਤਾਂ ਸਾਨੂੰ ਰਸਤਿਆਂ ਦਾ ਪਤਾ ਹੈ, ਹੋਰ ਪਿੰਡਾਂ ਵਿੱਚ ਦੀ ਵੀ ਜਾ ਸਕਦੇ ਸੀ ਅਸੀਂ, ਪਰ ਅਸੀਂ ਕਹਿੰਦੇ ਹਾਂ ਕਿ ਜੇ ਖੱਟੜ ਨੇ ਜਿਹੜਾ ਸਾਡੇ ਨਾਲ ਇਹ ਪੰਗਾ ਲਿਆ, ਗਲਤ ਕਰ ਰਹੀ ਜਾਂਦਾ, ਸਾਨੂੰ ਰੋਕਦਾ ਗਲਤ ਹੈ, ਰਸਤੇ ਰੋਕੀ ਜਾਂਦਾ ਸਾਡੇ, ਇਹ ਚੀਜ਼ਾਂ ਨਹੀਂ ਚਾਹੀਦੀਆਂ। ਜਦੋਂ ਕਿ ਅਸੀਂ ਉਹ ਹਰਿਆਣਾ ਵੀ ਇੱਕ ਜੱਟ ਤਬਕਾ ਜ਼ਿਮੀਂਦਾਰ ਹੈ, ਉੱਥੋਂ ਜ਼ਮੀਨਾਂ ਵਾਲੇ
ਅੱਛਾ, ਇੰਤਜ਼ਾਮ ਕਿਸ ਤਰ੍ਹਾਂ ਦੇ ਨੇ? ਖਾਣ ਪੀਣ ਦੇ ਸਮਾਨ ਦੀ ਗੱਲ ਕੀਤੀ ਜਾਵੇ, ਆਟਾ ਗੁੰਨੀ ਜਾਂਦੇ ਆ, ਸਬਜ਼ੀ ਬਣਾ ਰਹੇ, ਇੰਤਜ਼ਾਮ ਕਿਸ ਤਰ੍ਹਾਂ ਦੇ ਨੇ ਔਰ ਕਿੰਨਾ ਕੁ ਰਾਸ਼ਨ ਤੁਹਾਡੇ ਕੋਲ ਹੈਗਾ ਇਸ ਟਾਈਮ?
ਅਸੀਂ ਇੱਥੇ ਘੱਟੋ ਘੱਟ ਵੀ ਇੱਕ ਸਾਲ ਦਾ ਰਾਸ਼ਨ ਲੈ ਕੇ ਆਏ ਹਾਂ, ਹੁਣ 6 ਮਹੀਨਿਆਂ ਦਾ ਹੈਗਾ। ਅਸੀਂ ਆਪਦੀਆਂ ਪਾਰਟੀਆਂ ਬਣਾ ਕੇ ਆਏ ਹਾਂ, ਜਦੋਂ ਕਿ ਸਾਡੀਆਂ ਪਾਰਟੀਆਂ ਦੇ ਵਿੱਚ ਅਸੀਂ ਹੁਣ ਇਸ ਵਕਤ ਅਸੀਂ 2 ਲੱਖ ਬੰਦੇ ਸਾਡੇ ਪਿੱਛੇ ਆ ਰਹੇ ਆ। ਅਸੀਂ 500-400 ਬੰਦਾ ਇੱਥੇ ਆ ਕੇ ਇੰਤਜ਼ਾਮ ਕਰੀ ਜਾਂਦੇ ਹਾਂ ਖਾਣੇ ਦਾ। ਇਸੇ ਤਰ੍ਹਾਂ ਹੀ ਅਸੀਂ ਹਫ਼ਤਾ 2 ਹਫ਼ਤੇ ਰਵਾਂਗੇ, ਉਦੋਂ ਮਗਰੋਂ ਸਾਡੀਆਂ ਦੂਜੀਆਂ ਆ ਜਾਣਗੀਆਂ। ਜੇ ਲੋੜ ਪਈ ਤਾਂ ਸਾਡੇ ਬੱਚੇ, ਸਾਡੀਆਂ ਮਾਤਾਵਾਂ, ਸਾਡੀਆਂ ਘਰ ਵਾਲੀਆਂ ਔਰਤਾਂ ਉਹ ਵੀ ਤਿਆਰ ਬੈਠੀਆਂ, ਜਦੋਂ ਅਸੀਂ ਆਵਾਜ਼ ਦੇਵਾਂਗੇ ਉਦੋਂ ਹੀ ਇੱਥੇ ਪਹੁੰਚਣਗੇ। ਇਹ ਨਹੀਂ ਹੈਗਾ
ਲੱਗਦਾ ਹੁਣ ਆਰ ਪਾਰ ਦੀ ਲੜਾਈ ਸਰਕਾਰਾਂ ਦੇ ਨਾਲ ਨਜ਼ਰ ਆ ਰਹੀ ਹੈ।
ਅਸੀਂ ਆਰ ਪਾਰ ਦੀ ਲੜਾਈ ਸਰਕਾਰਾਂ ਨਾਲ ਨਹੀਂ, ਅਸੀਂ ਤਾਂ ਆਪਦੀ ਜ਼ਮੀਨ ਬਚਾਉਣ ਵਾਸਤੇ, ਅਸੀਂ ਇਹੋ ਜਿਹਾ ਜ਼ਿਮੀਂਦਾਰ ਹਾਂ, ਸਾਡੀ ਜੇ ਕੋਈ ਵੱਟ ਵੱਢ ਲਏ ਅਸੀਂ ਤਾਂ ਆਪਦੇ ਭਰਾ ਨੂੰ ਮਾਰ ਦਿੰਦੇ ਹਾਂ, ਤੇ ਉਹ ਕੀ ਚੀਜ਼ ਹੈ ਸਾਡੇ ਕੋਲੇ?
ਇਹ ਨਹੀਂ ਹੈਗਾ ਕਿ ਮੋਦੀ ਸਾਡੀ ਜ਼ਮੀਨ ਖੋਲੂਗਾ ਜਾਂ ਅਡਵਾਨੀਆਂ ਅਡਵੂਨੀਆਂ ਨੂੰ ਦੇ ਦੂਗਾ। ਅਸੀਂ ਨਹੀਂ ਕਿਸੇ ਨੂੰ ਜ਼ਮੀਨ ਦੇਣ ਦਿੰਦੇ, ਪਰ ਅਸੀਂ ਤਾਂ ਆਪਦੇ ਭਰਾ ਨੂੰ ਮਾਰਨ ਵਾਸਤੇ ਤਿਆਰ ਹੋ ਜਾਂਦੇ ਜੇ ਸਾਡਾ ਥੋੜ੍ਹਾ ਜਿਹਾ ਰੌਲਾ ਪੈ ਜੇ। ਉਹ ਸਾਡੀਆਂ ਜ਼ਮੀਨਾਂ ਖੋਹਣ ਨੂੰ ਬੈਠਾ। ਅਸੀਂ ਹਜੇ ਵੀ ਉਹਨੂੰ ਕਹਿੰਦੇ ਹਾਂ ਕਿ ਜੇ ਤੇਰੇ ਤੋਂ ਸੁਧਰੀ ਦਾ ਸੁਧਰ ਜਾ, ਇਹ ਪੰਜਾਬ ਹੈ, ਤੂੰ ਪੰਜਾਬ ਨਾਲ ਪੰਗਾ ਲਿਆ। ਇਹ ਅਸੀਂ ਇਹੋ ਜਿਹੀ ਕੌਮ ਹੈ ਇੱਕ ਜਿਹੜੇ ਕਿ ਜੰਗਲਾਂ ਦੇ ਵਿੱਚ ਛੋਲਿਆਂ ਨਾਲ ਗੁਜ਼ਾਰਾ ਕਰਕੇ ਅਸੀਂ ਪਤਾ ਨਹੀਂ ਕਿੰਨਾ ਕੁ ਟਾਈਮ ਅਸੀਂ ਅਬਦਾਲੀਆਂ ਨਾਲ ਲੜੇ ਹਾਂ। ਪਹਿਲਾਂ ਤੋਂ ਸਾਡੇ ਸੰਘਰਸ਼ ਚੱਲਦੇ ਆਏ ਆ। ਇਹ ਸੰਘਰਸ਼ ਜਿਹੜਾ ਇਹਨੇ ਮੋਦੀ ਨੇ ਵਿੱਢਿਆ, ਇਹ ਬਹੁਤ ਗਲਤ ਸੂਬੇ ਨਾਲ ਵਿੱਢ ਲਿਆ। ਉਹਨੂੰ ਐਂ ਲੱਗਦਾ ਸੀ ਕਿ ਮੈਂ ਜੰਮੂ ਨਾਲ ਜਾਂ ਮੈਂ ਉਧਰ ਆਪਦਾ ਬਾਬਰੀ ਮਸਜਿਦ ਦਾ ਲੈ ਕੇ ਪੰਗਾ ਕਰਕੇ।
ਬਿਲਕੁਲ ਸੂਰਜ, ਸਿੱਧੇ ਤੌਰ ਤੇ ਕਿਸਾਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਹੈ। 6 ਮਹੀਨੇ ਤੱਕ ਦੀ ਗੱਲ ਹੋ ਰਹੀ ਸੀ, ਪਰ ਅੱਜ 1 ਸਾਲ ਤੱਕ ਦੀ ਗੱਲ ਵੀ ਕਿਸਾਨ ਕਹਿ ਰਹੇ ਨੇ ਕਿ 1 ਸਾਲ ਵੀ ਸਾਨੂੰ ਬਾਹਰ ਰਹਿਣਾ ਪਿਆ ਆਪਣੇ ਘਰਾਂ ਤੋਂ ਤਾਂ ਅਸੀਂ ਤਿਆਰ ਹਾਂ। ਬਣੇ ਰਹੋ ਸੂਰਜ, ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਰਾਬਤਾ ਕਾਇਮ ਕਰਦੇ ਹਾਂ, ਹੋਰ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਦਿਖਾਵਾਂਗੇ। ਇਸ ਸਭ ਦੇ ਵਿਚਾਲੇ ਦੱਸ ਦਈਏ ਕਿ ਸਮਾਣਾ 'ਚ ਕਿਸਾਨਾਂ ਦੀ ਪੁਲਿਸ ਦੇ ਨਾਲ ਝੜਪ ਹੋਈ ਹੈ ਤੇ ਇੱਥੇ ਬੈਰੀਕੇਡਿੰਗ ਤੋੜ ਕੇ ਅੱਗੇ ਵਧੇ ਨੇ ਕਿਸਾਨ। ਟਰੈਕਟਰ ਦੇ ਨਾਲ ਬੈਰੀਕੇਡ ਹਟਾਉਂਦਿਆਂ ਕਿਸਾਨ ਅੱਗੇ ਵੱਧ ਗਏ ਤੇ ਬੈਰੀਕੇਡ ਤੋੜ ਕੇ Delhi ਵੱਲ ਰਵਾਨਾ ਹੋ ਗਏ ਨੇ। ਤਸਵੀਰਾਂ ਸਮਾਣਾ ਦੀਆਂ ਤੁਸੀਂ ਦੇਖ ਰਹੇ ਹੋ। ਇੱਥੇ ਪੁਲਿਸ ਦੇ ਨਾਲ ਜੋ ਝੜਪਦੇ ਹੋਏ ਨਜ਼ਰ ਆਏ ਨੇ, ਖੈਬੜਦੇ ਨਜ਼ਰ ਆਏ ਨੇ ਕਿਸਾਨ ਤੇ ਇੱਥੇ ਟਰਾਲੀਆਂ ਦੇ ਨਾਲ ਬੈਰੀਕੇਡ ਹਟਾ ਕੇ Delhi ਵੱਲ ਕੂਚ ਕਰ ਗਏ ਨੇ ਕਿਸਾਨ। ਪੁਰਸ਼ੋਤਮ ਕੌਸ਼ਿਕ ਮੇਰੇ ਸਹਿਯੋਗੀ ਸਮਾਣਾ ਤੋਂ ਜੁੜੇ ਨੇ। ਤਾਂ ਪੁਰਸ਼ੋਤਮ, ਹਾਲਾਂਕਿ ਕਿਸਾਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ Delhi ਜਾ ਕੇ ਰਹਿਣਗੇ, ਰੋਕ ਨਹੀਂ ਕੋਈ ਉਹਨਾਂ ਨੂੰ ਸਕਦਾ, ਤਾਂ ਹੁਣ ਇਹ ਤਸਵੀਰਾਂ ਬਿਲਕੁਲ ਉਸੇ ਤਰੀਕੇ ਦੇ ਨਾਲ ਕਹਿਣੀ ਤੇ ਕਥਨੀ ਦੇ ਵਿੱਚ ਕੋਈ ਅੰਤਰ ਨਹੀਂ ਹੈ ਕਿਸਾਨਾਂ ਦੇ, ਉਹ ਸਾਬਿਤ ਕਰ ਰਹੀਆਂ ਨੇ। ਫਿਲਹਾਲ ਕੀ ਕੁਝ ਜਾਣਕਾਰੀ ਹੈ, ਕਿੰਨੇ ਕਿਸਾਨ, ਕਿੰਨੀਆਂ ਟਰਾਲੀਆਂ ਲੰਘੀਆਂ ਨੇ? ਪੁਰਸ਼ੋਤਮ, ਕੀ ਤੁਸੀਂ ਮੇਰੀ ਆਵਾਜ਼ ਸੁਣ ਸਕਦੇ ਹੋ? ਤਾਂ ਪੁਰਸ਼ੋਤਮ ਕੌਸ਼ਿਕ ਦੇ ਨਾਲ ਇੱਕ ਵਾਰ ਫਿਰ ਤੋਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਸ ਤੋਂ ਪਹਿਲਾਂ ਤਸਵੀਰਾਂ ਤੁਸੀਂ ਦੇਖੋ, ਇਹ ਬੈਰੀਕੇਡ ਜੋ ਲਗਾਏ ਗਏ ਸੀ ਉਹਨਾਂ ਨੂੰ ਟਰੈਕਟਰ ਟਰਾਲੀਆਂ ਦੇ ਨਾਲ ਪਿੱਛੇ ਹਟਾਉਂਦੇ ਹੋਏ ਕਿਸਾਨ ਅੱਗੇ ਵੱਧ ਗਏ ਨੇ, ਖੈਬੜੇ ਨੇ, ਪੁਲਿਸ ਦੇ ਨਾਲ ਝੜਪ ਵੀ ਹੋਈ ਹੈ ਤੇ ਉਸ ਤੋਂ ਬਾਅਦ ਜੋ ਪੁਲਿਸ ਦੇ ਨਾਲ ਧੱਕਾ ਮੁੱਕੀ ਹੁੰਦਿਆਂ Delhi ਵੱਲ ਚਾਲੇ ਪਾ ਲਏ ਨੇ ਕਿਸਾਨਾਂ ਨੇ। ਸਮਾਣਾ ਦੀਆਂ ਇਹ ਤਸਵੀਰਾਂ ਨੇ। ਪੁਰਸ਼ੋਤਮ, ਕੀ ਤੁਸੀਂ ਮੇਰੀ ਆਵਾਜ਼ ਸੁਣ ਸਕਦੇ ਹੋ? ਤਾਂ ਇਹ ਤਸਵੀਰਾਂ ਸਮਾਣਾ ਦੀਆਂ ਨੇ ਜਿੱਥੋਂ ਬੈਰੀਕੇਡ ਤੋੜਦੇ ਹੋਏ ਟਰੈਕਟਰਾਂ ਦੇ ਨਾਲ, ਕਿਉਂਕਿ ਇੱਥੇ ਇਹ ਵੀ ਤੁਸੀਂ ਦੇਖੋ ਕਿ ਪੱਥਰਨੁਮਾ ਜੋ ਬੈਰੀਕੇਡਿੰਗ ਸੀ ਉਹ ਵੀ ਕੀਤੀ ਗਈ ਸੀ, ਪਰ ਉਸ ਨੂੰ ਵੀ ਆਪਣੇ ਟਰੈਕਟਰਾਂ ਦੇ ਨਾਲ ਪਿੱਛੇ ਹਟਾਉਂਦੇ ਹੋਏ ਕਿਸਾਨ ਅੱਗੇ ਵੱਧ ਗਏ ਨੇ। ਟਰਾਲੀਆਂ ਨੇ, ਇਹਨਾਂ ਟਰਾਲੀਆਂ ਦੇ ਵਿੱਚ ਬਾਲਣ ਹੈ, ਰਾਸ਼ਨ ਹੈ, ਜੋ ਸਮਾਨ ਹੈ ਅੱਗੇ ਲੈ ਕੇ ਜਾਣਾ ਹੈ। ਤਾਂ ਕਿਸਾਨ ਯੂਨੀਅਨ ਜ਼ਿੰਦਾਬਾਦ ਦੇ ਨਾਅਰੇ ਲਗਾਉਂਦੇ ਹੋਏ ਕਿਸਾਨ ਅੱਗੇ ਵਧ ਰਹੇ ਨੇ ਲਗਾਤਾਰ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਇਹ ਕਿਸਾਨ ਆਗੂ ਤੁਸੀਂ ਦੇਖ ਸਕਦੇ ਹੋ ਆਪਣੇ ਝੰਡੇ ਦੇ ਨਾਲ ਨਾਅਰੇ ਲਗਾਉਂਦੇ ਹੋਏ ਪੁਲਿਸ ਨੂੰ ਪਿੱਛੇ ਕਰਦਿਆਂ, ਬੈਰੀਕੇਡ ਤੋੜਦਿਆਂ ਕਿਸਾਨ ਅੱਗੇ ਵੱਧ ਗਏ ਨੇ। ਪੁਰਸ਼ੋਤਮ ਕੌਸ਼ਿਕ ਮੇਰੇ ਸਹਿਯੋਗੀ, ਇੱਕ ਵਾਰ ਫਿਰ ਤੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪੁਰਸ਼ੋਤਮ, ਤੁਸੀਂ ਮੈਨੂੰ ਸੁਣ ਸਕਦੇ ਹੋ?
ਤਾਂ ਕੋਈ ਤਕਨੀਕੀ ਖਰਾਬੀ ਦੇ ਕਾਰਨ ਪੁਰਸ਼ੋਤਮ ਦੇ ਨਾਲ ਸੰਪਰਕ ਨਹੀਂ ਹੋ ਪਾ ਰਿਹਾ, ਪਰ ਇਹ ਤਸਵੀਰਾਂ 'ਚ ਉਹ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਸਾਨ ਬੇਜਿੱਦ ਨੇ ਦਿੱਲੀ ਜਾਣ ਦੇ ਲਈ, ਰਾਜਧਾਨੀ ਜਾਣ ਦੇ ਲਈ ਕਿਸਾਨ ਪੂਰੀ ਤਰ੍ਹਾਂ ਤਿਆਰ ਨੇ ਤੇ ਜਿਵੇਂ ਕਿਸਾਨਾਂ ਨੇ ਕਿਹਾ ਸੀ ਕੋਈ ਰੋਕ ਨਹੀਂ ਸਕਦਾ। ਹਾਲਾਂਕਿ ਬਹੁਤ ਜ਼ਿਆਦਾ ਪੁਲਿਸ ਫੋਰਸ ਵੀ ਇੱਥੇ ਨਜ਼ਰ ਨਹੀਂ ਆ ਰਹੀ, ਕਿਉਂਕਿ ਜ਼ਿਆਦਾ ਜੋ ਬਾਰਡਰ ਦੇ ਏਰੀਏ ਨੇ ਜਾਂ ਜਿਹੜੇ ਮੁੱਖ ਰਸਤੇ ਨੇ ਉੱਥੇ ਜ਼ਿਆਦਾ ਪੁਲਿਸ ਫੋਰਸ ਤੈਨਾਤ ਹੈ। ਤਾਂ ਇੱਥੇ ਕੁਝ ਜ਼ਿਆਦਾ ਗਿਣਤੀ ਪੁਲਿਸ ਦੀ ਨਹੀਂ ਸੀ, ਇਸ ਲਈ ਕਿਸਾਨਾਂ ਨੂੰ ਜ਼ਿਆਦਾ ਮੁਸ਼ਕਲ ਵੀ ਇੱਥੋਂ ਲੰਘਣ ਦੇ ਵਿੱਚ ਨਹੀਂ ਹੋਈ। ਤਾਂ ਜੋ ਪੁਲਿਸ ਵਾਲੇ ਸੀ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਹੋਈ ਹੈ, ਗੱਲਬਾਤ ਸਿਰੇ ਨਹੀਂ ਚੜੀ ਤਾਂ ਪੁਲਿਸ ਨਾਲ ਖੈਬੜਦੇ ਹੋਏ, ਧੱਕਾਬਾਜ਼ੀ ਕਰਦੇ ਹੋਏ ਇਹ ਕਿਸਾਨ ਅੱਗੇ ਵੱਧ ਗਏ ਨੇ। ਤਾਂ ਕਿਸਾਨ ਜ਼ਿੰਦਾਬਾਦ ਦੇ ਨਾਰੇ ਲਗਾਉਂਦੇ ਹੋਏ ਇਹ ਕਿਸਾਨ ਅੱਗੇ ਵਧੇ ਨੇ। ਤਾਂ ਦੱਸ ਦਈਏ 26 ਤੇ 27 ਨਵੰਬਰ ਨੂੰ ਕਿਸਾਨਾਂ ਨੇ dilli chalo ਦਾ ਐਲਾਨ ਕੀਤਾ ਹੈ ਤੇ ਉਸ ਸਭ ਦੇ ਵਿਚਾਲੇ ਜੋ ਕਿਸਾਨ ਨੇ ਉਹ ਪੂਰੀ ਤਰ੍ਹਾਂ ਹੁਣ ਤਿਆਰ ਬਰ ਤਿਆਰ ਨਜ਼ਰ ਆ ਰਹੇ ਨੇ ਦਿੱਲੀ ਘੇਰਨ ਦੇ ਲਈ। ਬੇਸ਼ੱਕ ਪੁਲਿਸ ਦੇ ਵੱਲੋਂ ਰਾਹ 'ਚ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਬੈਰੀਕੇਡਿੰਗ ਲਗਾਈ ਗਈ ਹੈ, ਪਰ ਕਿਸਾਨ ਉਹ ਬੈਰੀਕੇਡਿੰਗ ਤੋੜ ਕੇ ਅੱਗੇ ਵਧ ਗਏ ਨੇ। ਤੇ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕਰਦੇ ਹਾਂ ਪੁਰਸ਼ੋਤਮ ਕੌਸ਼ਿਕ ਦੇ ਨਾਲ ਗੱਲ ਕਰਨ ਦੀ। ਪੁਰਸ਼ੋਤਮ, ਤੁਸੀਂ ਮੈਨੂੰ ਸੁਣ ਸਕਦੇ ਹੋ?
जी, आ रही आवाज मेरी आपके पास?
ਜੀ ਪੁਰਸ਼ੋਤਮ, ਤਾਂ ਕਿਸਾਨਾਂ ਦੇ ਵੱਲੋਂ ਬੈਰੀਕੇਡ ਤੋੜ ਦਿੱਤੇ ਗਏ, ਪੱਥਰਨੁਮਾ ਬੈਰੀਕੇਡ ਵੀ ਇੱਥੇ ਲਗਾਏ ਗਏ ਸੀ। ਤਾਂ ਫਿਲਹਾਲ ਕਿਸ ਤਰ੍ਹਾਂ ਦੀ ਸਥਿਤੀ ਹੈ? ਜੋ ਟਰਾਲੀਆਂ ਨੇ ਉਹਨਾਂ ਦੇ ਵਿੱਚ ਕੀ ਰਾਸ਼ਨ ਭਰਿਆ ਹੋਇਆ ਹੈ ਜਾਂ ਕਿਸਾਨ ਅੱਗੇ ਲੰਘੇ ਨੇ, ਤੇ ਕਿੰਨੀਆਂ ਟਰਾਲੀਆਂ ਜਾਂ ਕਿੰਨੇ ਕਿਸਾਨ ਅੱਗੇ ਜਾ ਚੁੱਕੇ ਨੇ?
ਪੰਜਾਬ ਦਾ ਕਿਸਾਨ ਜਿਹੜਾ ਕ੍ਰਾਂਤੀਕਾਰੀ ਯੂਨੀਅਨ ਹੈ, ਸਮਾਣਾ ਤੋਂ ਕੈਥਲ ਜ਼ਿਲ੍ਹੇ ਕੇ ਪਹਿਲੇ ਪਿੰਡ ਕੇ ਨਾਕੇ ਨੂੰ ਤੋੜ ਦਿੱਤਾ ਹੈ। ਪਹਿਲਾ ਪਿੰਡ ਅਜੀਮਗੜ੍ਹ ਹਰਿਆਣਾ ਦਾ ਪਿੰਡ ਹੈ, ਉਸ ਨਾਕੇ ਨੂੰ ਤੋੜਤਾ ਕਿਸਾਨਾਂ ਨੇ ਔਰ ਤੋੜ ਕੇ ਅੱਗੇ ਦਾਖਲ ਹੋ ਗਏ ਹੈ। ਕਿਸਾਨਾਂ ਨੂੰ ਹਰਿਆਣਾ ਪੁਲਿਸ ਦੇ ਜਵਾਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਕਿਸਾਨਾਂ ਦੀ ਟਰਾਲੀਆਂ 50 ਤੋਂ ਵੱਧ ਹੈ, ਉਹਦੇ ਵਿੱਚ ਉਹਨਾਂ ਦਾ ਰਾਸ਼ਨ ਵੀ ਹੈ ਔਰ ਕਿਸਾਨ ਵੀ ਹੈ। ਕਿਸਾਨਾਂ ਨੇ ਅਗਲਾ ਨਾਕਾ ਤੋੜਨਾ ਹੈ। ਇੱਕ ਨਾਕਾ ਤੋੜ ਕੇ ਕੈਥਲ ਜ਼ਿਲ੍ਹੇ ਕੇ ਹਰਿਆਣਾ ਦੇ ਪੰਜਾਬ ਦੇ ਕਿਸਾਨ ਦਾਖਲ ਹੋ ਚੁੱਕੇ ਹੈ। ਅਗਲਾ ਨਾਕਾ ਦੇਖਦੇ ਹਾਂ, ਕੁਝ ਦੇਰ ਬਾਅਦ ਕਿਸਾਨ ਅਗਲੇ ਨਾਕੇ ਤੇ ਪਹੁੰਚਣਗੇ, ਉੱਥੇ ਕੀ ਸਥਿਤੀ ਹੈ। ਲੇਕਿਨ ਪਹਿਲਾ ਨਾਕਾ ਅਜੀਮਗੜ੍ਹ ਕੈਥਲ ਜ਼ਿਲ੍ਹੇ ਦਾ ਪਹਿਲਾ ਪਿੰਡ ਹੈ ਜਿਹੜਾ ਕਿ ਬਿਲਕੁਲ ਸਮਾਣਾ ਬਾਰਡਰ ਤੇ ਹੈ, ਉਸ ਨਾਕੇ ਨੂੰ ਹਰਿਆਣਾ ਪੁਲਿਸ ਕੇ ਨਾਕੇ ਨੂੰ ਕਿਸਾਨਾਂ ਨੇ ਤੋੜ ਦਿੱਤਾ ਹੈ।
ਤਾਂ ਪੁਰਸ਼ੋਤਮ, ਹਜੇ ਪਿੰਡਾਂ ਦੇ ਰਸਤੇ ਕਿਸਾਨ ਜਾ ਰਹੇ ਨੇ, ਤਾਂ ਅਸੀਂ ਤਸਵੀਰਾਂ ਦੇ ਵਿੱਚ ਵੀ ਦੇਖਿਆ ਕਿ ਜ਼ਿਆਦਾ ਪੁਲਿਸ ਫੋਰਸ ਇੱਥੇ ਤੈਨਾਤ ਨਹੀਂ ਕੀਤੀ ਗਈ, ਇਸ ਲਈ ਇੱਥੋਂ ਨਿਕਲਣਾ ਜ਼ਿਆਦਾ ਮੁਸ਼ਕਲ ਨਹੀਂ ਸੀ। ਪਰ ਅੱਗੇ ਅੱਗੇ ਜਿਵੇਂ ਕਿਸਾਨ ਜਾਣਗੇ, ਜ਼ਾਹਿਰ ਜਿਹੀ ਗੱਲ ਹੈ ਕਿ ਸਖਤ ਇੰਤਜ਼ਾਮ ਕੀਤੇ ਗਏ ਨੇ ਕਿਸਾਨਾਂ ਨੂੰ ਰੋਕਣ ਦੇ ਲਈ। ਤਾਂ ਕੋਈ ਜਾਣਕਾਰੀ ਕਿ ਕਿੰਨੇ ਨਾਕੇ, ਕਿੰਨੀ ਬੈਰੀਕੇਟਿੰਗ ਅੱਗੇ ਹੋਰ ਕੀਤੀ ਗਈ ਹੈ ਤੇ ਮੁੱਖ ਮਾਰਗ ਤੱਕ ਪਹੁੰਚਣ ਨੂੰ ਕਿਸਾਨਾਂ ਨੂੰ ਕਿੰਨੇ ਨਾਕਿਆਂ ਦਾ ਸਾਹਮਣਾ ਕਰਨਾ ਪਵੇਗਾ?
ਕਿਸਾਨ ਕੁਝ ਹੀ ਸਮੇਂ ਬਾਅਦ ਜਿਹੜਾ ਮੇਨ ਨਾਕਾ ਹੈ ਸਮਾਣਾ ਕੈਥਲ ਸੜਕ ਤੇ ਟਠਿਆਣਾ ਦਾ, ਉੱਥੇ ਪਹੁੰਚਣ ਵਾਲੇ ਹੈ। ਪਹਿਲਾ ਨਾਕਾ ਅਜੀਮਗੜ੍ਹ ਤੋੜ ਦਿੱਤਾ ਹੈ ਔਰ ਜਿਹੜੇ ਪਿੰਡਾਂ ਕੇ ਰਸਤੇ ਹੈ ਆਵਾਜਾਈ ਨੂੰ ਪੁਲਿਸ ਨੇ, ਹਰਿਆਣਾ ਦੇ ਪੰਜਾਬ ਪੁਲਿਸ ਉਧਰ ਡਿਵਾਈਡ ਕੀਤਾ ਹੈ। ਲੇਕਿਨ ਪੰਜਾਬ ਦੇ ਕਿਸਾਨ 50 ਟਰਾਲੀਆਂ ਦੇ ਵਿੱਚ ਇੱਕ ਨਾਕਾ ਅਜੀਮਗੜ੍ਹ ਨੂੰ ਤੋੜ ਕੇ, ਜਿਹੜਾ ਕੈਥਲ ਜ਼ਿਲ੍ਹੇ ਦਾ ਪਹਿਲਾ ਪੁਲਿਸ ਨਾਕਾ ਸੀ, ਜਿੱਥੇ ਪੁਲਿਸ ਜਵਾਨ ਵੀ ਕੁਝ ਥੇ, ਲੇਕਿਨ ਉਸ ਨਾਕੇ ਨੂੰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਕਿਸਾਨ ਫਿਰ ਵੀ ਉਸ ਨਾਕੇ ਨੂੰ ਤੋੜ ਕੇ ਅੱਗੇ ਵਧ ਗਏ ਹੈ। ਅਗਲਾ ਨਾਕਾ ਦੇਖਦੇ ਹਾਂ ਕਿ ਕਿਸਾਨ ਕਿਸ ਤਰ੍ਹਾਂ ਉੱਥੇ ਪਹੁੰਚਦੇ। ਕਿਸਾਨਾਂ ਦਾ ਕਾਫਲਾ ਅੱਗੇ ਵਧਣਾ ਸ਼ੁਰੂ ਹੋ ਗਿਆ ਹੈ।
ਬਿਲਕੁਲ ਪੁਰਸ਼ੋਤਮ, ਤਾਂ ਕਿਸਾਨ ਕਿੱਥੇ ਤੱਕ ਜਾ ਪਾਉਂਦੇ ਨੇ ਇਹ ਸਵਾਲ ਜ਼ਰੂਰ ਹੈ। ਚਾਹੇ ਕਿਸੇ ਵੀ ਪਿੰਡ ਤੋਂ, ਕਿਸੇ ਵੀ ਬਾਰਡਰ ਤੋਂ ਕਿਸਾਨ ਨਿਕਲ ਰਹੇ ਨੇ, ਕਿੱਥੇ ਤੱਕ ਜਾਣਗੇ ਇਹ ਜ਼ਰੂਰ ਦੇਖਣਾ ਹੈ ਮੈਂ। ਸ਼ੁਕਰੀਆ ਪੁਰਸ਼ੋਤਮ ਫਿਲਹਾਲ ਇਸ ਸਾਰੀ ਜਾਣਕਾਰੀ ਦੇ ਲਈ। ਤਾਂ ਫਿਲਹਾਲ ਪਿੰਡਾਂ ਦੇ ਜ਼ਰੀਏ ਜਾ ਰਹੇ ਨੇ ਇਸ ਸਮਾਣਾ ਦੇ ਕਿਸਾਨ, ਹਰਿਆਣਾ ਦੇ ਵਿੱਚ ਦਾਖਲ ਹੋਏ। ਪਹਿਲੇ ਪਿੰਡ ਦੇ ਵਿੱਚ ਤਾਂ ਜੋ ਨਾਕਾ, ਜੋ ਬੈਰੀਕੇਟਿੰਗ ਕੀਤੀ ਗਈ ਸੀ ਉਸ ਨੂੰ ਤੋੜ ਦਿੱਤਾ ਹੈ, ਅੱਗੇ ਵੱਧ ਗਏ ਨੇ, ਪਰ ਅੱਗੇ ਕੈਥਲ ਰੋਡ ਤੇ ਵੱਡਾ ਨਾਕਾ ਲਗਾਇਆ ਗਿਆ ਹੈ, ਜ਼ਿਆਦਾ ਪੁਲਿਸ ਫੋਰਸ ਤੈਨਾਤ ਹੈ। ਤਾਂ ਫਿਲਹਾਲ ਅੱਗੇ ਕਿਸਾਨ ਕਿਸ ਤਰ੍ਹਾਂ ਸਾਹਮਣਾ ਕਰਦੇ ਨੇ, ਜਦੋਂ ਪੁਲਿਸ ਤੇ ਕਿਸਾਨ ਆਮੋ ਸਾਹਮਣੇ ਹੋਣਗੇ ਤਾਂ ਸਥਿਤੀ ਕਿਸ ਤਰ੍ਹਾਂ ਦੀ ਬਣੇਗੀ, ਕਿਉਂਕਿ ਹੁਣ ਜਿਵੇਂ ਜਿਵੇਂ ਸਮਾਂ ਅੱਗੇ ਲੱਗ ਰਿਹਾ ਹੈ ਸਥਿਤੀ ਤਣਾਅਪੂਰਨ ਹੁੰਦੀ ਵੀ ਨਜ਼ਰ ਆ ਰਹੀ ਹੈ। ਕਿਸਾਨ ਦਿੱਲੀ ਜਾਣ ਲਈ ਬਜਿੱਦ ਨੇ, ਹਰਿਆਣਾ ਸਰਕਾਰ ਕਿਸਾਨਾਂ ਨੂੰ ਰੋਕਣ ਲਈ ਪੂਰੀ ਵਾਹ ਲਾ ਰਹੀ ਹੈ। ਤਾਂ ਕਿਸਾਨਾਂ ਦੇ ਵੱਲੋਂ ਅੱਜ ਦਿੱਲੀ ਚਾਲੇ ਪਾਉਣ ਦਾ ਐਲਾਨ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਰਾਜਧਾਨੀ ਦੇ ਵਿੱਚ ਵੀ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਦਿੱਲੀ ਦੇ ਸਾਰੇ ਬਾਰਡਰਾਂ ਤੇ ਸਖਤੀ ਵਧਾ ਦਿੱਤੀ ਗਈ ਹੈ, ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ, ਡਰੋਨ ਦੇ ਜ਼ਰੀਏ ਵੀ ਨਜ਼ਰ ਰੱਖੀ ਜਾ ਰਹੀ ਹੈ, ਸਾਰੀਆਂ ਹੀ ਐਕਟੀਵਿਟੀਜ਼ ਤੇ, ਸਾਰੀਆਂ ਗਤੀਵਿਧੀਆਂ ਤੇ ਨਜ਼ਰ ਰੱਖੀ ਜਾ ਰਹੀ ਹੈ। ਬੇਸ਼ੱਕ ਹਜੇ ਰਸਤਾ ਬੰਦ ਨਹੀਂ ਕੀਤਾ ਗਿਆ ਹੈ, ਪਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਤਿਆਰੀ ਕਿੰਨੀ ਜ਼ਿਆਦਾ ਹੈ। ਦਿੱਲੀ ਬਾਰਡਰ ਦੀਆਂ ਇਹ ਤਸਵੀਰਾਂ ਨੇ। ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਬੱਸਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਹ ਸੁਨਿਸ਼ਚਿਤ ਕੀਤਾ ਜਾ ਰਿਹਾ ਹੈ ਕਿ ਬੱਸਾਂ ਗੱਡੀਆਂ ਦੇ ਜ਼ਰੀਏ ਕਿਤੇ ਕਿਸਾਨ ਦਿੱਲੀ ਵਿੱਚ ਜਾਣ ਦੀ ਕੋਸ਼ਿਸ਼ ਨਾ ਕਰਨ। ਜਿਹੜੀ ਗੱਡੀ ਦੇ ਵਿੱਚ, ਜਿਹੜੀ ਬੱਸ ਦੇ ਵਿੱਚ ਕਿਸਾਨ ਹੁੰਦੇ ਨੇ ਉਸ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਵੇਗਾ। ਤਾਂ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਦਿੱਲੀ ਦੇ ਵਿੱਚ ਵੀ ਅਲਰਟ ਹੈ। ਪੰਜਾਬ ਤੋਂ ਲੈ ਕੇ ਦਿੱਲੀ ਤੱਕ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕੀ ਕੁਝ ਹਾਲਾਤ ਬਣੇ ਨੇ। ਬਕਾਇਦਾ ਜੋ ਸੀਨੀਅਰ ਅਧਿਕਾਰੀ ਨੇ ਪੁਲਿਸ ਦੇ, ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕਰਕੇ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਨੇ ਆਪਣੇ ਅਫਸਰਾਂ ਨੂੰ, ਆਪਣੇ ਮੁਲਾਜ਼ਮਾਂ ਨੂੰ ਕਿ ਕਿਸ ਤਰ੍ਹਾਂ ਇਸ ਸਥਿਤੀ ਦੇ ਨਾਲ ਨਜਿੱਠਣਾ ਹੈ, ਮਾਹੌਲ ਵਿਗੜੇ ਵੀ ਨਾ, ਸ਼ਾਂਤਪੂਰਵਕ ਢੰਗ ਦੇ ਨਾਲ ਕਿਸ ਤਰ੍ਹਾਂ ਕਾਬੂ ਪਾਣਾ ਹੈ ਸਥਿਤੀ ਤੇ, ਉਹ ਵੀ ਦੱਸਿਆ ਜਾ ਰਿਹਾ ਹੈ, ਸਮਝਾਇਆ ਜਾ ਰਿਹਾ ਹੈ। ਤਾਂ ਦਿੱਲੀ ਕੂਚ ਨੂੰ ਲੈ ਕੇ ਰਾਜਧਾਨੀ ਦੇ ਵਿੱਚ ਵੀ ਅਲਰਟ ਹੈ।
कृषि अध्यादेश के खिलाफ किसानों के Delhi कूच की खबर के बीच पूरे तरह से जो बॉर्डर हैं उनको सील कर दिया गया है। इस वक्त हम Delhi गुरुग्राम बॉर्डर पर मौजूद हैं, जहां पर गुरुग्राम पुलिस ने इस बॉर्डर को पूरी तरह से बैरिकेडिंग की गई है ताकि कोई भी जो विरोध प्रदर्शन करने वाले किसान हैं वो Delhi में कम से कम दाखिल ना हो सके। इसको लेकर के यहाँ पर भारी पुलिस बल तैनात किया गया है। इसके साथ साथ जो आला अधिकारी हैं वो मौके पर यहाँ पर मौजूद हैं और साथ ही ये सभी दिशा निर्देश दिए गए हैं कि कोई भी किसान Delhi में कम से कम दाखिल ना हो पाए। सिर्फ पुलिस ही तैनात नहीं की गई है, बल्कि यहाँ पर दूसरी तरह से भी व्यवस्थाएं की गई हैं कि अगर यहाँ किसान पहुँचते भी हैं तो उनसे कैसे निपटा जाए। यहाँ पर बाकायदा पुलिस के जवानों के साथ साथ हरियाणा रोडवेज की कुछ बसों को भी लगाया गया है कि अगर किसान यहाँ पहुँचते हैं तो उन्हें यहाँ से वापस भेजा जा सके, क्योंकि Haryana सरकार पहले ही साफ कर चुकी है कि किसी भी तरह से किसानों को Delhi में दाखिल नहीं होने दिया जाएगा। और इसी कैमरामैन अशोक के साथ धर्मवीर शर्मा, News18, Gurugram, Delhi border.
ਤਾਂ ਜਿੱਥੇ Haryana ਸਰਕਾਰ ਦੀ ਕੋਸ਼ਿਸ਼ ਹੈ ਕਿਸਾਨਾਂ ਨੂੰ ਹਰਿਆਣਾ ਦੇ ਵਿੱਚ ਦਾਖਲ ਨਾ ਹੋਣ ਦੇਣ ਦੀ, ਉੱਥੇ Delhi ਦੇ ਵਿੱਚ ਵੀ ਕਿਸਾਨ ਨਾ ਦਾਖਲ ਹੋਣ, ਇਸ ਦੇ ਲਈ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਕਿਸਾਨ ਅੰਦੋਲਨ ਦੇ ਕਾਰਨ ਆਮ ਲੋਕ ਜ਼ਰੂਰ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਥਾਂ-ਥਾਂ ਬੈਰੀਕੇਟਿੰਗ ਕੀਤੀ ਗਈ ਹੈ, ਜਿਸ ਕਾਰਨ ਲੰਬਾ ਜਾਮ ਲੱਗ ਚੁੱਕਾ ਹੈ। ਮੁਸਾਫਿਰ ਖੱਜਲ ਖਵਾਰ ਹੋ ਰਹੇ ਨੇ, ਰਸਤੇ ਬੰਦ ਕਰ ਦਿੱਤੇ ਗਏ ਨੇ। ਕਈ ਲੋਕਾਂ ਨੂੰ ਜਾਣਕਾਰੀ ਨਾ ਹੋਣ ਕਾਰਨ ਉਹ ਆਪਣੇ ਘਰਾਂ ਤੋਂ ਆਪਣੇ ਸਫ਼ਰ ਦੇ ਲਈ ਨਿਕਲੇ ਨੇ, ਪਰ ਛੋਟੇ-ਛੋਟੇ ਬੱਚਿਆਂ ਦੇ ਨਾਲ ਲੋਕ ਖੱਜਲ ਖਵਾਰ ਹੁੰਦੇ ਨਜ਼ਰ ਆਏ ਨੇ। ਦੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਹਿਲੀ ਤਸਵੀਰ ਸ਼ੰਭੂ ਬਾਰਡਰ ਦੀ ਹੈ, ਦੂਸਰੀ ਤਸਵੀਰ ਕਰਨਾਲ ਦੀ ਹੈ। ਤਾਂ ਕਿਸ ਤਰ੍ਹਾਂ ਬੱਚਿਆਂ ਦੇ ਨਾਲ ਲੋਕ ਖੱਜਲ ਹੋ ਰਹੇ ਨੇ, ਇਹਨਾਂ ਬੈਰੀਕੇਡਸ ਨੂੰ ਪਾਰ ਕਰ ਰਹੇ ਨੇ, ਪੱਥਰਾਂ ਦੇ ਉੱਪਰੋਂ ਦੀ ਲੰਘ ਰਹੇ ਨੇ। ਕੋਈ ਯੂਪੀ ਜਾ ਰਿਹਾ ਹੈ, ਕਿਸੇ ਨੇ Delhi ਜਾਣਾ ਹੈ। ਗੱਡੀਆਂ ਜੋ ਸੀ ਇਹਨਾਂ ਦੀਆਂ ਰਸਤੇ ਦੇ ਵਿੱਚ ਹੀ ਉਤਾਰ ਕੇ ਚਲੀਆਂ ਗਈਆਂ ਨੇ, ਕਿਉਂਕਿ ਕਿਸੇ ਵੀ ਵਾਹਨ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੈ। ਨਾਕੇ ਲਗਾਏ ਗਏ ਨੇ, ਜਾਮ ਕੀਤਾ ਹੋਇਆ ਹੈ ਪੂਰੀ ਤਰ੍ਹਾਂ। ਪਰ ਇਹਨਾਂ ਤਸਵੀਰਾਂ ਦੇ ਨਾਲ ਇੱਕ ਗੱਲ ਜ਼ਰੂਰ ਜੋ ਸਾਫ਼ ਹੋ ਰਹੀ ਹੈ ਕਿ ਆਮ ਲੋਕ ਜ਼ਰੂਰ ਪਰੇਸ਼ਾਨ ਹੋ ਰਹੇ ਨੇ। ਹਾਲਾਂਕਿ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ Haryana ਸਰਕਾਰ ਦੇ ਵੱਲੋਂ ਵੀ, ਜੋ ਇੱਕ ਰੋਡ ਮੈਪ ਭੇਜਿਆ ਗਿਆ ਸੀ, ਰੂਟ ਮੈਪ, ਕਿ ਜ਼ਿਆਦਾ ਜਿਹੜੇ ਲੋਕ ਨੇ ਉਹ ਗੁਰੇਜ਼ ਕਰਨ ਹਾਈਵੇ ਤੇ ਖਾਸ ਤੌਰ ਤੇ ਅੱਜ ਸਫ਼ਰ ਕਰਨ ਤੋਂ, ਤੇ ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਜ਼ਿਆਦਾ ਅੱਗੇ ਨਹੀਂ ਕਿਸੇ ਨੂੰ ਵੀ ਜਾਣ ਦਿੱਤਾ ਜਾ ਰਿਹਾ। ਵੱਖ-ਵੱਖ ਸ਼ਹਿਰ ਹੋਣ, ਵੱਖ-ਵੱਖ ਪਿੰਡਾਂ ਦੇ ਵਿੱਚ ਨਾਕੇਬੰਦੀ ਕੀਤੀ ਗਈ ਹੈ। ਤਾਂ ਅਜਿਹੇ ਦੇ ਵਿੱਚ ਜੇਕਰ ਅੱਜ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ, ਜਦੋਂ ਤੱਕ ਬਹੁਤ ਜ਼ਰੂਰੀ ਕੰਮ ਨਾ ਹੋਵੇ, ਤਾਂ ਉਸ ਦਾ ਗੁਰੇਜ਼ ਹੀ ਕੀਤਾ ਜਾਣਾ ਠੀਕ ਹੈ।
ਇਸ ਵੇਲੇ ਮੈਂ ਅੰਬਾਲਾ ਵਾਲੀ ਸਾਈਡ ਤੇ ਖੜਾ ਵਾਂ। ਇਹ ਤੁਸੀਂ ਮੇਰੇ ਪਿੱਛੇ ਟੋਲ ਦੇਖ ਸਕਦੇ ਹੋ, ਇਸ ਦੇ ਪਿੱਛੇ ਸ਼ੰਭੂ ਬਾਰਡਰ ਹੈ ਔਰ ਇੱਥੇ ਪੂਰੀ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਗਿਆ। ਔਰ ਤਸਵੀਰ ਦਿਖਾਣਾ ਚਾਹੂੰਗਾ, ਜੋ ਲੋਕ ਖੱਜਲ ਪਰੇਸ਼ਾਨ ਹੋ ਰਹੇ ਨੇ, ਤੰਗ ਹੋ ਰਹੇ ਨੇ, ਇਹ ਪਰਿਵਾਰ ਹੈ। ਇਹ ਪਰਿਵਾਰ ਟੈਕਸੀ ਕਰਕੇ ਬਕਾਇਦਾ ਤੌਰ ਤੇ ਜਿਹੜਾ ਵਾ Delhi ਦੇ ਲਈ ਜਾਣਾ ਸੀਗਾ, ਉੱਤਰ ਪ੍ਰਦੇਸ਼ ਉੱਥੋਂ ਜਾਣਾ ਸੀਗਾ, ਲੇਕਿਨ ਜਦੋਂ ਰਸਤਾ ਬੰਦ ਕਰ ਦਿੱਤਾ ਗਿਆ, ਆਵਾਜਾਈ ਬੰਦ ਕਰ ਦਿੱਤੀ ਗਈ, ਤਾਂ ਪਰਿਵਾਰ ਛੋਟੇ-ਛੋਟੇ ਬੱਚਿਆਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਖੱਜਲ ਖਵਾਰ ਹੋ ਰਿਹਾ ਵਾ, ਕਿਵੇਂ ਇਹ ਪਰਿਵਾਰ ਨੂੰ ਹੁਣ ਪੈਦਲ ਜਿਹੜਾ ਉਹ ਜਾਣਾ ਪਿਆ, ਕਿਉਂਕਿ ਆਮ ਲੋਕਾਂ ਦੇ ਲਈ ਰਸਤਾ ਬੰਦ ਕਰ ਦਿੱਤਾ ਗਿਆ, ਕਾਰਾਂ ਬੰਦ ਹੋ ਗਈਆਂ, ਬੱਸਾਂ ਬੰਦ ਹੋ ਗਈਆਂ।
ਰੁਖ ਕਰਦੇ ਹਾਂ ਸ਼ੰਭੂ ਬਾਰਡਰ ਦਾ, ਜਿੱਥੇ ਵਾਟਰ ਕੈਨਨ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਸਥਿਤੀ ਇੱਥੇ ਵਿਗੜਦੀ ਜਾ ਰਹੀ ਹੈ। ਜ਼ਬਰਦਸਤ ਹੰਗਾਮਾ ਹੋਇਆ ਹੈ। ਕਿਸਾਨਾਂ ਨੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ ਹੈ ਤਾਂ ਪੁਲਿਸ ਨੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਹੈ। ਮਨੋਜ ਕੁਮਾਰ ਮੇਰੇ ਸਹਿਯੋਗੀ ਜੁੜੇ ਨੇ। ਤਾਂ ਮਨੋਜ, ਲੱਗ ਰਿਹਾ ਸੀ ਕਿ ਸਥਿਤੀ ਵਿਗੜ ਸਕਦੀ ਹੈ, ਤਣਾਅਪੂਰਵਕ ਹੋ ਸਕਦੀ ਹੈ। ਫਿਲਹਾਲ ਕੀ ਕੁਝ ਜਾਣਕਾਰੀ, ਤਸਵੀਰਾਂ ਅਸੀਂ ਚਾਹਾਂਗੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰੋ। ਤਾਂ ਸ਼ੰਭੂ ਬਾਰਡਰ ਤੇ ਜ਼ਬਰਦਸਤ ਹੰਗਾਮਾ ਹੋ ਗਿਆ ਹੈ। ਸ਼ੰਭੂ ਬਾਰਡਰ ਤੇ ਬਾਰਡਰ ਨੂੰ ਬੇਸ਼ੱਕ ਸੀਲ ਕਰ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਵੀ ਕਿਸਾਨ ਅੱਗੇ ਵਧਣਾ ਸ਼ੁਰੂ ਹੋਏ ਤਾਂ ਉਸ ਤੋਂ ਬਾਅਦ ਜੋ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਕਿਸਾਨ ਜਦੋਂ ਨਹੀਂ ਰੁਕੇ ਤਾਂ ਹੁਣ ਜੋ ਤਾਜ਼ਾ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਵਾਟਰ ਕੈਨਨ ਦਾ ਵੀ ਇਸਤੇਮਾਲ ਕੀਤਾ ਜਾ ਰਿਹਾ ਹੈ। ਤਾਂ ਕਿਸਾਨ ਬੇਜਿੱਦ ਨੇ ਦਿੱਲੀ ਜਾਣ ਦੇ ਲਈ। ਕਿਸਾਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਕਿਸੇ ਵੀ ਹਾਲ ਵਿੱਚ ਉਹ ਦਿੱਲੀ ਜਾ ਕੇ ਹੀ ਰਹਿਣਗੇ। ਪੱਬਾ ਭਾਰ ਨੇ ਕਿਸਾਨ ਦਿੱਲੀ ਜਾਣ ਦੇ ਲਈ, ਪਰ ਹਰਿਆਣਾ ਦੇ ਸਾਰੇ ਬਾਰਡਰਾਂ ਨੂੰ ਸੀਲ ਕਰ ਦਿੱਤਾ ਗਿਆ ਹੈ। ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਕਿਸਾਨਾਂ ਨੂੰ ਰੋਕਣ ਦੇ ਲਈ ਪੁਲਿਸ ਦਾ ਸਖਤ ਪਹਿਰਾ ਲੱਗਾ ਹੋਇਆ ਹੈ। ਸ਼ੰਭੂ ਬਾਰਡਰ ਨੂੰ ਸੀਲ ਕਰ ਦਿੱਤਾ ਗਿਆ ਹੈ, ਪਰ ਸ਼ੰਭੂ ਬਾਰਡਰ ਤੇ ਜੋ ਹਾਲਾਤ ਨੇ ਉਹ ਕੁਝ ਵਿਗੜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕਿਸਾਨ ਇਸ ਤੋਂ ਪਹਿਲਾਂ ਅਸੀਂ ਦੇਖਿਆ ਕਿ ਸਮਾਣਾ ਦੇ ਵਿੱਚ ਜਿਸ ਤਰ੍ਹਾਂ ਬੈਰੀਕੇਡ ਤੋੜੇ, ਪਰ ਕਿਉਂਕਿ ਸਮਾਣਾ ਦੇ ਵਿੱਚ ਜ਼ਿਆਦਾ ਪੁਲਿਸ ਫੋਰਸ ਨਹੀਂ ਸੀ, ਸ਼ੰਭੂ ਬਾਰਡਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਤਾਂ ਉੱਥੇ ਹੁਣ ਹੰਗਾਮਾ ਹੋਣ ਦੇ ਆਸਾਰ ਹਾਲਾਂਕਿ ਪਹਿਲਾਂ ਹੀ ਲੱਗ ਰਹੇ ਸੀ ਕਿ ਜੇਕਰ ਇਸ ਤਰੀਕੇ ਦੇ ਨਾਲ ਕਿਸਾਨ ਪਹੁੰਚਦੇ ਨੇ, ਰੋਕਿਆ ਜਾਂਦਾ ਹੈ ਤਾਂ ਸਥਿਤੀ ਵਿਗੜ ਸਕਦੀ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਹਾਲ ਦੇ ਵਿੱਚ ਦਿੱਲੀ ਜਾ ਕੇ ਰਹਿਣਗੇ, ਹਰਿਆਣਾ ਸਰਕਾਰ ਸਾਨੂੰ ਨਹੀਂ ਰੋਕ ਸਕਦੀ। ਹਰਿਆਣਾ ਸਰਕਾਰ ਦੇ ਖਿਲਾਫ ਕਿਸਾਨਾਂ ਦਾ ਗੁੱਸਾ ਵੱਧ ਰਿਹਾ ਹੈ। ਕਿਸਾਨ ਕਹਿ ਰਹੇ ਨੇ ਕਿ ਕੀ ਹਰਿਆਣਾ ਸਰਕਾਰ ਇਹ ਸਾਬਿਤ ਕਰਨ 'ਚ ਲੱਗੀ ਹੋਈ ਹੈ ਕਿ ਪੰਜਾਬ ਦੇਸ਼ ਦਾ ਹਿੱਸਾ ਨਹੀਂ ਹੈ?